ਹੋਇਆ ਉਹਦੇ ਲਈ ਉਹ
ਪ੍ਰਧਾਨ ਮੰਤਰੀ ਜਿਹੜਾ ਹਮਲਾ ਹੋਇਆ, ਪ੍ਰਧਾਨ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਹਰਿਆਣੇ ਦੇ ਮੁੱਖ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ। ਕੀ ਬੈਰੀਕੇਡ ਕਰਨੇ, ਕਿੱਲ ਕੱਟਣੇ, ਪੈਂਤੀ ਹਜ਼ਾਰ ਅਥਰੂ ਗੈਸ ਦਾ ਗੋਲਾ ਲਿਆ ਕੇ ਉੱਥੇ ਰੱਖਤਾ, ਅਥਰੂ ਗੈਸ ਦੇ ਗੋਲੇ ਸੁੱਟ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਤੇ ਉਹ ਲੰਗਰ ਵਰਤਾਉਣ ਆਇਆ ਬੰਦਾ ਪ੍ਰਿਤਪਾਲ ਬਾਬਿਓ, ਉਹਦੀਆਂ ਲੱਤਾਂ ਬਾਹਾਂ ਜਬਾੜੇ ਤੋੜ ਤੇ ਪੀਜੀਆਈ 'ਚ ਪਿਆ।
ਇੱਕ ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ।
ਕਿਸੇ ਦਾ ਪੁੱਤ ਮਰੇ, ਮੈਂ ਤਾਂ ਉਹਦੇ ਲਈ ਬਦਦੁਆਈ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਫ।
ਫਿਰ ਪ੍ਰਧਾਨ ਮੰਤਰੀ ਨੂੰ ਕਹੋਗੇ?
ਪਰਚਾ ਪਰਚਾ ਦਰਜ ਕਰੋਗੇ ਜੀ ਮਹਾਰਾਣੀ ਤੇ? ਬੀਜੇਪੀ ਸਰਕਾਰ ਨੂੰ ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ?
ਦੇਖੋ,
ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ ਦਾ, ਹੁਣ ਨਾ ਬੋਲੋ।
ਹੁਣ ਸਾਰੀਆਂ ਦੇ ਆਨਸਰ ਦਿਓ, ਅਸੀਂ ਬੋਲਦੇ ਨਹੀਂ। ਹਾਂਜੀ,
ਹਾਂ ਬਸ।
ਲੋਕ ਸਭਾ ਹਲਕਾ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ Hans Raj Hans ਇੱਕ ਵਾਰ ਫਿਰ ਕਿਸਾਨਾਂ 'ਚ ਘਿਰ ਗਏ। ਹਲਕਾ ਗਿੱਦੜਬਾਹਾ ਵਿੱਚ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। Hans Raj Hans ਪਿੰਡ ਹਰੀਕੇ ਕਲਾਂ ਪਹੁੰਚੇ ਸਨ, ਜਿੱਥੋਂ ਅੱਗੇ ਕਿਸਾਨ ਟੱਕਰ ਗਏ ਤੇ ਉਮੀਦਵਾਰ ਤੋਂ ਕਈ ਸਵਾਲ ਜਵਾਬ ਹੋਏ।
ਚੁੱਲ੍ਹੇ
ਉਹ ਮੰਗਤੇ ਬਣਾਉਂਦੇ ਆ, ਮੰਗਤੇ ਸਾਨੂੰ ਚਾਹੀਦੇ ਆ ਬਰਾਬਰਤਾ।
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ। ਨਹੀਂ, ਸਾਡੀ ਅਸੀਂ ਟੈਕਸ ਵੀ ਦਿੰਦੇ ਆ ਜੀ,
ਜੇ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਆ, ਉਸ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ।
ਅਸੀਂ ਟੈਕਸ ਵੀ ਦਿੰਦੇ
ਕਦੇ ਤੁਹਾਡੇ ਮੋਦੀ ਨੇ ਆਵਾਜ਼ ਉਠਾਈ ਹੈ ਜਾਂ ਤੂੰ ਆਵਾਜ਼ ਉਠਾਈ ਹੈ? ਸਵਾਮੀਨਾਥਨ ਦੀ ਰਿਪੋਰਟ, ਉੱਤਮ ਖੇਤੀ ਮਾਧਵ ਪਾ ਨਿਖਿੱਧ ਜਾਗਰੀ ਸਾਨੂੰ ਭਾਅ ਦਵਾਇਆ ਅੱਜ ਤੱਕ? ਅਸੀਂ ਮੁਫਤ ਕੁਛ ਨਹੀਂ ਮੰਗਦੇ, ਨਾ ਬਿਜਲੀ ਨਾ ਕਰਜ਼ਾ ਮਾਫੀ ਮੰਗਦੇ ਆ।
ਆ। ਇੱਕ
ਇਹ ਤਾਂ ਤੁਸੀਂ ਮੰਗਤੇ ਬਣਾਈ ਜਾਂਦੇ, ਮੰਗਤੇ।
ਹੰਸਰਾਜ ਜੀ, ਸਭ ਤੋਂ ਵੱਡਾ
ਅਮਿਤ ਸ਼ਾਹ ਗ੍ਰਹਿ ਮੰਤਰੀ, ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਜਿਹੜਾ ਹਮਲਾ ਹੋਇਆ, ਪ੍ਰਧਾਨ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਹਰਿਆਣੇ ਦੇ ਮੁੱਖ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ।
ਜਿਹੜੀ ਸਾਡੇ ਤੇ ਹਮਲਾ ਹੋਇਆ ਉਹਦੇ ਲਈ ਉਹ
ਕੀ ਬੈਰੀਕੇਡ ਕਰਨੇ, ਕਿੱਲ ਕੱਟਣੇ, ਪੈਂਤੀ ਹਜ਼ਾਰ ਅਥਰੂ ਗੈਸ ਦਾ ਗੋਲਾ ਲਿਆ ਕੇ ਉੱਥੇ ਰੱਖਤਾ, ਅਥਰੂ ਗੈਸ ਦੇ ਗੋਲੇ ਸੁੱਟ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਨੌਜਵਾਨਾਂ ਦੇ ਇੱਕ ਲੰਗਰ ਵਰਤਾਉਣ ਆਇਆ ਸੀ ਹੰਸਰਾਜ ਜੀ, ਤੁਹਾਨੂੰ ਮੈਂ ਬਾਬਿਓ ਬਾਬਿਓ ਲੰਗਰ ਵਰਤਾਉਣ ਆਇਆ ਬੰਦਾ ਪ੍ਰਿਤਪਾਲ ਬਾਬਿਓ, ਉਹਦੀਆਂ ਲੱਤਾਂ ਬਾਹਾਂ ਜਬਾੜੇ ਤੋੜ ਤੇ ਪੀਜੀਆਈ 'ਚ ਪਿਆ।
ਇਹ ਇੱਕ ਇੱਕ ਇੱਕ
ਇੱਕ ਇਹ ਸਹੀ ਹੋਇਆ? ਜਵਾਬ ਦਿਓ ਇਹਦਾ।
ਇੱਕ ਹੋਰ ਸਵਾਲ ਹੈ ਜੀ, ਨਾਲ ਹੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ, ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ, ਤੁਹਾਡਾ ਸਤਿਕਾਰ ਕੀਤਾ ਨਾ ਜੀ, ਸਵਾਲ ਜਵਾਬ ਕੀਤੇ ਅਸੀਂ, ਤੇ ਸੁਣੋ ਮੇਰੀ ਗੱਲ, ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ, ਬੀਜੇਪੀ ਸਰਕਾਰ ਨੂੰ, ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ?
ਦੇਖੋ,
ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ ਦਾ, ਹੁਣ ਨਾ ਬੋਲੋ।
ਹੁਣ ਸਾਰੀਆਂ ਦੇ ਆਨਸਰ ਦਿਓ, ਅਸੀਂ ਬੋਲਦੇ ਨਹੀਂ। ਹਾਂਜੀ,
ਹਾਂ ਬਸ, ਹੁਣ ਮੋਦੀ ਤੋਂ ਸ਼ੁਰੂ ਹੋ ਜਾਓ।
ਜਿੱਥੇ ਜਿੱਥੇ ਵੀ ਜਿੱਥੇ ਵੀ ਕਿਸੇ ਸਿਸਟਮ ਵਿੱਚ, ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ, ਉਹਦੇ ਮੈਂ ਤਾਂ ਖਿਲਾਫ ਜੀ। ਕਿਸੇ ਦਾ ਪੁੱਤ ਮਰੇ, ਮੈਂ ਤਾਂ ਉਹਦੇ ਲਈ ਬਦਦੁਆਈ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਫ।
ਫਿਰ ਪ੍ਰਧਾਨ ਮੰਤਰੀ ਨੂੰ ਕਹੋਗੇ?
ਪਰਚਾ ਪਰਚਾ ਦਰਜ ਕਰੋਗੇ ਜੀ ਮਹਾਰਾਣੀ ਤੇ?
ਕੋਈ ਮੰਤਰੀ ਹੋਵੇ,
ਪ੍ਰਧਾਨ ਮੰਤਰੀ ਨੂੰ ਕਹਿ ਰਹੇ ਹੋ, ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਬੜਾ ਕੀਤਾ ਉਹਨਾਂ ਨੇ, ਕਹਿ ਰਹੇ ਹੋ।
ਮਹਾਰਾਣੀ ਤੇ ਪਰਚਾ ਦਰਜ ਹੋਊਗਾ ਜੀ। ਹਾਂ, ਤੇ ਉਧਰੋਂ ਮਹਾਰਾਣੀ ਤੇ ਵੀ ਪਰਚਾ ਦਰਜ ਹੋਊ ਫਿਰ ਜੀ।
ਜਿਹਨੇ ਵੀ ਕੀਤਾ, ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ। ਜਿਹਨੇ ਵੀ ਕੀਤਾ, ਜਿਹਨੇ ਕਿਸੇ ਦਾ ਪੁੱਤ ਮਾਰਨ ਦਾ ਕਸੂਰਵਾਰ ਆ ਨਾ।
ਫਿਰ ਤੁਹਾਡਾ ਐਮਪੀ ਬਣ ਕੇ ਜਾਣ ਦਾ ਕੀ ਫਾਇਦਾ ਹੈ?
ਨਹੀਂ, ਤੁਸੀਂ ਐਮਪੀ ਹੋ, ਤੁਸੀਂ ਐਮਪੀ ਹੋ, ਲੋਕ ਸਭਾ ਦੀ ਨੁਮਾਇੰਦਗੀ ਕਰਦੇ ਹੋ
ਫਿਰ ਕੀ ਐਮਪੀ ਬਣ ਕੇ ਕੀ ਜਾਓਗੇ ਹੰਸਰਾਜ ਜੀ ਇਹ ਪਾਰਟੀ ਦੇ?
ਨਹੀਂ,
ਤੁਸੀਂ।
ਫਿਰ ਇਹ ਪਾਰਟੀ ਦੇ ਐਮਪੀ ਬਣ ਕੇ ਆਪਾਂ ਕੀ ਕਰਾਂਗੇ?
ਮੇਰੀ ਬੇਨਤੀ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਮੇਰਾ ਆਪਣਾ ਕਰੈਕਟਰ ਕਰੈਕਟਰ ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ, ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ।
ਗੱਲ ਕਰੈਕਟਰ ਦੀ ਗੱਲ ਨਹੀਂ, ਤੁਸੀਂ ਮੇਰੀ ਤੁਸੀਂ ਮੰਨ ਕੇ ਚੱਲੋ ਅੱਜ ਅੱਜ ਤੁਸੀਂ ਲੋਕ ਸਭਾ 'ਚ ਖੜੇ ਹੋ, ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲੂਗਾ ਕਿ ਨਹੀਂ ਮਿਲੂਗਾ?
ਤੁਹਾਡੀ ਨਹੀਂ ਸੁਣਨਗੇ, ਮੈਂ ਤੁਰ ਲਿਆ ਕਰੂੰਗਾ। ਆ ਰੰਗ ਲਾ ਕੇ ਆ ਬੰਨ ਲੈਣਾ ਮੈਂ।
ਸਾਨੂੰ ਦਿੱਲੀ ਜਾਣ ਦਾ ਰਸਤਾ, ਅਸੀਂ ਦਿੱਲੀ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ?
ਠੀਕ ਹੈ।
ਨਹੀਂ, ਕੋਈ ਨਾ ਲੇਟ, ਅਸੀਂ ਵੀ ਤੜਕੇ ਦੀ ਢੀਕੀ ਜਾਂਦੇ।
ਨਹੀਂ, ਤੁਸੀਂ ਹੱਥ
ਮੈਨੂੰ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ, ਮੈਂ ਕਿਹਾ ਮੈਂ ਮੇਰਾ ਮੈਂ ਮਰ ਜਾਵਾਂ ਉਹਦੇ ਲਈ, ਮੁਰ- ਮੋਦੀ ਬਾਰੇ ਕਿਉਂ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ ਮੈਂ ਕਿਹਾ।
ਫਰੀਦਕੋਟ ਦੇ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਅਦਾਕਾਰ ਤੇ ਕਾਮੇਡੀਅਨ ਕਰਮਜੀਤ ਅਨਮੋਲ ਤੇ, ਕਾਂਗਰਸ ਵੱਲੋਂ ਨੇ ਅਮਰਜੀਤ ਕੌਰ ਸਾਹੋਕੇ ਤੇ ਬੀਜੇਪੀ ਵੱਲੋਂ ਨੇ Hans Raj Hans. ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਨੇ ਰਾਜਵਿੰਦਰ ਸਿੰਘ ਤੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ ਸਰਬਜੀਤ ਸਿੰਘ ਖਾਲਸਾ।